ਨੌਜਵਾਨਾਂ ਦਾ, ਜਿੰਨੀਆਂ ਵੀ ਜਥੇਬੰਦੀਆਂ ਨੇ ਇਕੱਠੇ ਹੋ ਕੇ ਇੱਥੇ ਇਹ ਸੰਘਰਸ਼ ਕੀਤਾ, ਇਹ ਲੜਾਈ ਲੜੀ ਹੈ ਤੇ ਅੱਜ ਸਾਰੇ ਪੰਜਾਬ ਨੂੰ ਇਕੱਠਾ ਕਰਤਾ ਇੱਥੇ ਲਿਆ ਕੇ। ਪਰ ਗੱਲ ਇੱਥੇ ਨਹੀਂ ਖੜਨੀ ਚਾਹੀਦੀ। ਉਹ ਸੈਨੇਟ ਦੀਆਂ ਚੋਣਾਂ ਤਾਂ ਹੋ ਜਾਣਗੀਆਂ, ਗੱਲ ਅੱਗੇ ਤੋਰੋ, ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕਰੋ, ਪੰਜਾਬ ਦੇ ਹੱਕਾਂ ਦੀ ਗੱਲ ਕਰੋ, ਰਾਜਾਂ ਦੇ ਬਦਲ ਅਧਿਕਾਰਾਂ ਦੀ ਗੱਲ ਕਰੋ, ਇਹ ਚੰਡੀਗੜ੍ਹ ਸਾਨੂੰ ਮਿਲਣਾ ਚਾਹੀਦਾ ਇਹਦੀ ਗੱਲ ਕਰੋ, ਸਾਡੇ ਡੈਮਾਂ ਦੇ ਪ੍ਰਬੰਧ ਸਾਡੇ ਕੋਲੇ ਚਾਹੀਦੇ ਇਹਦੀ ਗੱਲ ਕਰੋ। ਸਰਕਾਰ ਵੀ ਰਹੀ ਕਾਂਗਰਸ ਦੀ, ਸੈਂਟਰ 'ਚ ਵੀ ਰਹੀ, ਪੰਜਾਬ 'ਚ ਵੀ ਰਹੀ, ਉਦੋਂ ਇਹਨਾਂ ਦੇ ਮੂੰਹ 'ਚ ਘੁੰਗਣੀਆਂ ਪਾਈ ਜਾਂਦੇ, ਚੁੱਪ ਕਰ ਜਾਂਦੇ ਆ। ਕਿਉਂ ਨਾ ਬੋਲਾਂ ਬਾਈ, ਦੱਸ ਜਵਾਬ ਦੇ। ਨਹੀਂ ਨਹੀਂ, ਜਵਾਬ ਦੇ। ਕੀ ਕੀਤਾ ਸਾਡੇ ਕੈਪਟਨ ਅਮਰਿੰਦਰ ਨੇ, ਕੀ ਕੀਤਾ ਕਾਂਗਰਸੀਆਂ ਨੇ? ਜਵਾਬ ਦਿਓ, ਜਵਾਬ ਦਿਓ। ਕਿਉਂ ਨਾ ਬੋਲ ਗਏ? ਖੜ ਜਾ, ਕਿਉਂ ਨਾ ਬੋਲ?
ਬਾਈ ਜੀ ਪਲੀਜ਼ ਬੇਨਤੀ ਹੈ, ਮੈਂ ਕਿਹਾ ਬੇਨਤੀ ਹੈ ਸਾਰੇ ਜਣੇ ਬਹਿ ਜਾਓ ਪਲੀਜ਼ ਪਲੀਜ਼। ਧਰਨੇ ਨੂੰ ਸ਼ਾਂਤਮਈ ਚੱਲਣ ਦਿਓ।
ਦੇਖੋ, ਸਾਰਿਆਂ ਦੀ ਗੱਲ ਸਾਰਿਆਂ ਨੇ ਸੁਣੀ, ਸ਼ਾਂਤੀ ਬਣਾ ਕੇ ਰੱਖੋ
lakha sidhana ਜੀ ਦਾ ਬਹੁਤ ਬਹੁਤ ਧੰਨਵਾਦ, ਲੱਖਾ ਸਿਧਾਣੇ ਦਾ ਬਹੁਤ ਬਹੁਤ ਧੰਨਵਾਦ।
ਸਾਰਿਆਂ ਦਾ।
ਅਗਲੀ ਬੇਨਤੀ ਬਾਈ ਜੀ, ਬੇਨਤੀ ਹੈ ਪਲੀਜ਼ ਸ਼ਾਂਤਮਈ ਧਰਨੇ ਨੂੰ ਚੱਲਣ ਦਿਓ, ਬਹਿ ਜਾਓ ਪਲੀਜ਼।
ਬਾਈ ਜੀ, ਆਪਾਂ
ਮੈਂ ਕਹਿੰਦਾ ਧੰਨਵਾਦ ਕਰਦਾ ਵਾਂ ਇਹਨਾਂ ਨੌਜਵਾਨਾਂ ਦਾ, ਜਿੰਨੀਆਂ ਵੀ ਜਥੇਬੰਦੀਆਂ ਨੇ ਇਕੱਠੇ ਹੋ ਕੇ ਇੱਥੇ ਇਹ ਸੰਘਰਸ਼ ਕੀਤਾ, ਇਹ ਲੜਾਈ ਲੜੀ ਹੈ ਤੇ ਅੱਜ ਸਾਰੇ ਪੰਜਾਬ ਨੂੰ ਇਕੱਠਾ ਕਰਤਾ ਇੱਥੇ ਲਿਆ ਕੇ। ਪਰ ਗੱਲ ਇੱਥੇ ਨਹੀਂ ਖੜਨੀ ਚਾਹੀਦੀ। ਉਹ ਸੈਨੇਟ ਦੀਆਂ ਚੋਣਾਂ ਤਾਂ ਹੋ ਜਾਣਗੀਆਂ, ਗੱਲ ਅੱਗੇ ਤੋਰੋ, ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕਰੋ, ਪੰਜਾਬ ਦੇ ਹੱਕਾਂ ਦੀ ਗੱਲ ਕਰੋ, ਰਾਜਾਂ ਦੇ ਬਦਲ ਅਧਿਕਾਰਾਂ ਦੀ ਗੱਲ ਕਰੋ, ਇਹ ਚੰਡੀਗੜ੍ਹ ਸਾਨੂੰ ਮਿਲਣਾ ਚਾਹੀਦਾ ਇਹਦੀ ਗੱਲ ਕਰੋ, ਸਾਡੇ ਡੈਮਾਂ ਦੇ ਪ੍ਰਬੰਧ ਸਾਡੇ ਕੋਲੇ ਚਾਹੀਦੇ ਇਹਦੀ ਗੱਲ ਕਰੋ। ਸਰਕਾਰ ਵੀ ਰਹੀ ਕਾਂਗਰਸ ਦੀ, ਸੈਂਟਰ 'ਚ ਵੀ ਰਹੀ, ਪੰਜਾਬ 'ਚ ਵੀ ਰਹੀ, ਉਦੋਂ ਇਹਨਾਂ ਦੇ ਮੂੰਹ 'ਚ ਘੁੰਗਣੀਆਂ ਪਾਈ ਜਾਂਦੇ, ਚੁੱਪ ਕਰ ਜਾਂਦੇ ਆ। ਕਿਉਂ ਨਾ ਬੋਲਾਂ ਬਾਈ, ਦੱਸ ਜਵਾਬ ਦੇ। ਨਹੀਂ ਨਹੀਂ, ਜਵਾਬ ਦੇ। ਕੀ ਕੀਤਾ ਸਾਡੇ ਕੈਪਟਨ ਅਮਰਿੰਦਰ ਨੇ, ਕੀ ਕੀਤਾ ਕਾਂਗਰਸੀਆਂ ਨੇ? ਜਵਾਬ ਦਿਓ, ਜਵਾਬ ਦਿਓ। ਕਿਉਂ ਨਾ ਬੋਲ ਗਏ? ਖੜ ਜਾ, ਕਿਉਂ ਨਾ ਬੋਲ?
ਬਾਈ ਜੀ ਪਲੀਜ਼ ਬੇਨਤੀ ਹੈ, ਮੈਂ ਕਿਹਾ ਬੇਨਤੀ ਹੈ ਸਾਰੇ ਜਣੇ ਬਹਿ ਜਾਓ ਪਲੀਜ਼ ਪਲੀਜ਼। ਧਰਨੇ ਨੂੰ ਸ਼ਾਂਤਮਈ ਚੱਲਣ ਦਿਓ।
ਦੇਖੋ, ਸਾਰਿਆਂ ਦੀ ਗੱਲ ਸਾਰਿਆਂ ਨੇ ਸੁਣੀ, ਸ਼ਾਂਤੀ ਬਣਾ ਕੇ ਰੱਖੋ
lakha sidhana ਜੀ ਦਾ ਬਹੁਤ ਬਹੁਤ ਧੰਨਵਾਦ, lakha ਸਿਧਾਣੇ ਦਾ ਬਹੁਤ ਬਹੁਤ ਧੰਨਵਾਦ।
ਸਾਰਿਆਂ ਦਾ।
ਅਗਲੀ ਬੇਨਤੀ ਬਾਈ ਜੀ, ਬੇਨਤੀ ਹੈ ਪਲੀਜ਼ ਸ਼ਾਂਤਮਈ ਧਰਨੇ ਨੂੰ ਚੱਲਣ ਦਿਓ, ਬਹਿ ਜਾਓ।
ਬਾਈ ਜੀ।